ਜਦੋਂ ਕਿਸੇ ਰਿਸ਼ਤੇ ਦੇ ਵਿੱਚ ਸ਼ੱਕ ਆ ਜਾਂਦਾ ਹੈ, ਉਹ ਭਾਵੇਂ ਪਤੀ ਪਤਨੀ ਦਾ ਹੋਵੇ, ਭਾਵੇਂ ਪ੍ਰੇਮੀ ਪ੍ਰੇਮਿਕਾ ਦਾ ਹੋਵੇ, ਭਾਵੇਂ ਕੋਈ ਦੋਸਤੀ ਹੋਵੇ, ਜਦੋਂ ਉਸ ਵਿੱਚ ਸ਼ੱਕ ਆਉਂਦਾ ਹੈ ਤਾਂ ਸ਼ੱਕ ਰਿਸ਼ਤਿਆਂ ਨੂੰ ਖਾ ਜਾਂਦਾ ਹੈ। ਸ਼ੱਕ ਦੇ ਕਾਰਨ ਘਰ ਉੱਜੜ ਜਾਂਦੇ ਨੇ, ਸ਼ੱਕ ਦੇ ਕਾਰਨ ਵੱਡੇ ਵੱਡੇ ਕ੍ਰਾਈਮ ਹੋ ਜਾਂਦੇ ਨੇ। ਇਸ ਲਈ ਜਦੋਂ ਤੁਹਾਡੇ ਵਿੱਚ ਕੋਈ ਸ਼ੱਕ ਦੀ ਦੀਵਾਰ ਖੜੀ ਹੁੰਦੀ ਹੈ ਤਾਂ ਬੈਠ ਕੇ ਉਸ ਦਾ ਸੋਲਿਊਸ਼ਨ ਲੱਭਣਾ ਚਾਹੀਦਾ ਹੈ, ਉਸ ਨੂੰ ਹੱਲ ਕਰਨਾ ਚਾਹੀਦਾ ਹੈ। ਇਹ ਨਾ ਹੋਵੇ ਕਿ ਇੱਕ ਦੂਜੇ ਨੂੰ ਬੰਦਾ ਨਾ ਸਮਝੇ, ਇੱਕ ਦੂਜੇ ਨੂੰ ਗੱਲ ਕਲੀਅਰ ਨਾ ਕਰੇ ਤੇ ਉਸ ਦਾ ਨਤੀਜਾ ਇਹ ਨਿਕਲੇ ਕਿ ਘਰ ਬਰਬਾਦ ਹੋ ਜਾਵੇ ਜਾਂ ਫਿਰ ਕੋਈ ਕ੍ਰਾਈਮ ਹੋ ਜਾਵੇ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਇਸ ਵਿੱਚ ਵੀ ਸ਼ੱਕ ਦਾ ਜੋ ਅੰਤ ਹੁੰਦਾ ਹੈ ਬੜਾ ਹੀ ਮਾੜਾ ਹੁੰਦਾ ਹੈ। ਇੱਕ ਕਤਲ ਹੋ ਜਾਂਦਾ ਹੈ। ਜਦੋਂ ਫਿਰ ਕਤਲ ਪਿਛਲੀ ਕਹਾਣੀ ਲੋਕਾਂ ਦੇ ਸਾਹਮਣੇ ਆਉਂਦੀ ਹੈ ਤਾਂ ਸਭ ਹੈਰਾਨ ਸੀ ਕਿ ਐਦਾਂ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਬਿਹਾਰ ਦਾ ਕਟਿਆਰ, ਇਸ ਦਾ ਥਾਣਾ ਆਪਦਾ ਤੇ ਥਾਣੇ ਦੇ ਅਧੀਨ ਪੈਂਦਾ ਪਿੰਡ ਨਰਾਇਣ। ਇੱਥੋਂ ਦਾ ਰਹਿਣ ਵਾਲਾ ਸੁਖਮਾ, ਜਿਸ ਦੀ ਚਾਰ ਸਾਲ ਪਹਿਲਾਂ ਮੈਰਿਜ ਹੁੰਦੀ ਹੈ ਮੌਸਮੀ ਦਾਸ ਦੇ ਨਾਲ। ਇਸ ਦਾ ਨਾਮ ਸੁਖਮਾ ਦਾਸ ਸੀ ਤੇ ਇਸ ਦੀ ਘਰਵਾਲੀ ਦਾ ਨਾਮ ਮੌਸਮੀ ਦਾਸ ਸੀ। ਇਹਨਾਂ ਦੇ ਦੋ ਬੇਟੀਆਂ ਸਨ ਤੇ ਤਿੰਨ ਕੁ ਮਹੀਨੇ ਪਹਿਲਾਂ ਇਸ ਦੇ ਘਰ ਇੱਕ ਪੁੱਤਰ ਦਾ ਜਨਮ ਹੋਇਆ। ਜਦੋਂ ਇਸ ਦੇ ਘਰ ਪੁੱਤਰ ਦਾ ਜਨਮ ਹੁੰਦਾ ਹੈ ਤਾਂ ਇਹ ਵੀ ਬੜਾ ਖੁਸ਼ ਹੁੰਦਾ ਹੈ। ਪਰਿਵਾਰ ਵਾਲੇ ਵੀ ਬੜੇ ਖੁਸ਼ ਸੀ ਕਿ ਦੋ ਬੇਟੀਆਂ ਤੋਂ ਬਾਅਦ ਇਸ ਦੇ ਘਰ ਪੁੱਤਰ ਜਨਮਿਆ ਗਾ। ਸਭ ਕੁਝ ਬੜਾ ਵਧੀਆ ਸੀ, ਪਰ ਇਸ ਨੇ ਦੇਖਿਆ ਕਿ ਜੋ ਇਸ ਦਾ ਬੇਟਾ ਹੈ ਸੁਖਮਾ ਦਾਸ ਵੀ ਕਾਲਾ ਸੀ ਰੰਗ ਦਾ ਤੇ ਇਸ ਦੀ ਪਤਨੀ ਮੌਸਮੀ ਦਾਸ ਵੀ ਕਾਲੀ ਸੀ, ਪਰ ਜੋ ਬੇਟਾ ਸੀ ਉਹ ਗੋਰਾ ਸੀ। ਹੁਣ ਇਸ ਨੂੰ ਲੱਗਿਆ ਕਿ ਵਧੀਆ, ਚੱਲ ਅਸੀਂ ਤਾਂ ਕਾਲੇ ਹਾਂ ਪਰ ਸਾਡਾ ਜੋ ਬੇਟਾ ਗਾ ਉਹ ਤਾਂ ਗੋਰਾ ਗਾ। ਜਦੋਂ ਹੁਣ ਇਹ ਗੱਲ ਪਿੰਡ ਦੇ ਵਿੱਚ ਪਤਾ ਲੱਗਦੀ ਹੈ, ਇਸ ਦੇ ਦੋਸਤਾਂ ਨੂੰ ਪਤਾ ਲੱਗਦੀ ਹੈ, ਆਂਢੀ ਗੁਆਂਢੀਆਂ ਨੂੰ ਪਤਾ ਲੱਗਦੀ ਹੈ, ਤਾਂ ਹੁਣ ਉਹ ਸੁਖਮਾ ਦਾਸ ਨੂੰ ਕਹਿੰਦੇ ਨੇ ਕਿ ਇਹ ਕਿਵੇਂ ਹੋ ਸਕਦਾ ਹੈ, ਤੂੰ ਕਾਲਾ, ਤੇਰੀ ਘਰ ਵਾਲੀ ਕਾਲੀ, ਫਿਰ ਤੇਰਾ ਬੇਟਾ ਗੋਰਾ ਕਿਵੇਂ ਹੋ ਸਕਦਾ ਹੈ? ਜ਼ਰੂਰ ਦਾਲ ਦੇ ਵਿੱਚ ਕੁਝ ਕਾਲਾ ਹੈ। ਹੁਣ ਇਹ ਗੱਲਾਂ ਜਦੋਂ ਸੁਖਮਾ ਦਾਸ ਸੁਣਦਾ ਹੈ ਤਾਂ ਉਸ ਦੇ ਮਨ ਦੇ ਵਿੱਚ ਸ਼ੱਕ ਪੈਦਾ ਹੋ ਜਾਂਦਾ ਹੈ ਕਿ ਜ਼ਰੂਰ ਮੇਰੀ ਘਰ ਵਾਲੀ ਦੇ ਕਿਸੇ ਨਾਲ ਸੰਬੰਧ ਨੇ। ਖੁਸ਼ੀ ਗੁੱਸੇ ਦੇ ਵਿੱਚ ਬਦਲ ਜਾਂਦੀ ਹੈ ਤੇ ਸੁਖਮਾ ਦਾਸ ਹੁਣ ਬਹੁਤ ਗੁੱਸੇ ਦੇ ਵਿੱਚ ਆ ਜਾਂਦਾ ਤੇ ਆਪਣੀ ਪਤਨੀ ਦੇ ਕੋਲ ਜਾਂਦਾ ਹੈ। ਉਹ ਲੱਡੂ ਵੀ ਨਹੀਂ ਵੰਡਦਾ, ਉਹ ਖੁਸ਼ੀ ਵੀ ਨਹੀਂ ਮਨਾਉਂਦਾ ਆਪਣੇ ਬੱਚੇ ਦੀ।
ਉਹ ਆਪਣੀ ਪਤਨੀ ਨੂੰ ਕਹਿੰਦਾ ਕਿ ਤੂੰ ਕਾਲੀ ਆਂ, ਮੈਂ ਕਾਲਾ ਗਾ, ਆਪਣੀਆਂ ਬੇਟੀਆਂ ਵੀ ਕਾਲੀਆਂ ਨੇ, ਤਾਂ ਫਿਰ ਆਪਣਾ ਇਹ ਬੇਟਾ ਕਿਵੇਂ ਗੋਰਾ ਹੋ ਗਿਆ? ਹੁਣ ਇਸ ਗੱਲ ਦਾ ਜਵਾਬ ਉਸ ਦੀ ਪਤਨੀ ਕੋਲ ਨਹੀਂ ਸੀ, ਪਰ ਸੁਖਮਾ ਦਾਸ ਨੂੰ ਤਾਂ ਇਹੀ ਲੱਗ ਰਿਹਾ ਸੀ ਕਿ ਮੇਰੀ ਪਤਨੀ ਨੇ ਜ਼ਰੂਰ ਕਿਸੇ ਹੋਰ ਦੇ ਨਾਲ ਸੰਬੰਧ ਬਣਾਇਆ, ਇਸ ਕਾਰਨ ਹੀ ਜੋ ਸਾਡਾ ਬੇਟਾ ਹੈਗਾ ਇਹ ਗੋਰਾ ਪੈਦਾ ਹੋਇਆ, ਕਿਉਂਕਿ ਮੈਂ ਵੀ ਕਾਲਾ ਤੇ ਮੇਰੀ ਘਰ ਵਾਲੀ ਵੀ ਕਾਲੀ ਹੈ, ਇਹ ਗੋਰਾ ਕਿਵੇਂ ਪੈਦਾ ਹੋ ਗਿਆ? ਹੁਣ ਇਹ ਬੰਦਾ ਆਪਣੀ ਘਰ ਵਾਲੀ ਤੇ ਨਿਗਾਹ ਰੱਖਦਾ, ਪਰ ਇਸ ਦੇ ਪੱਲੇ ਕੁਝ ਨਹੀਂ ਪੈਂਦਾ। ਇਹ ਬੜੀ ਬਰੀਕੀ ਦੇ ਨਾਲ ਆਪਣੀ ਪਤਨੀ ਨੂੰ ਦੇਖਦਾ ਹੈ, ਬਾਚਦਾ ਹੈ ਕਿ ਇਸ ਦੀ ਕਿਸੇ ਬੰਦੇ ਨਾਲ ਗੱਲ ਤਾਂ ਨਹੀਂ। ਜਦੋਂ ਉਹ ਫੋਨ ਕਰਦੀ ਹੈ ਜਾਂ ਹੋਰ ਕੋਈ ਉਹ ਕਿਸੇ ਨਾਲ ਗੱਲ ਕਰਦੀ ਹੈ ਤਾਂ ਇਹ ਹਮੇਸ਼ਾ ਹੀ ਉਸ ਉੱਤੇ ਸ਼ੱਕ ਦੀ ਨਿਗਾਹ ਨਾਲ ਦੇਖਦਾ ਹੈ, ਪਰ ਇਸ ਨੂੰ ਕੁਝ ਵੀ ਇਹੋ ਜਿਹਾ ਨਹੀਂ ਲੱਭਿਆ। ਤਾਂ ਹੁਣ ਇਹ ਲੜਾਈ ਕਰਦਾ ਹੈ, ਕੁੱਟਦਾ ਹੈ, ਆਪਣੀ ਘਰਵਾਲੀ ਦੇ ਨਾਲ ਝਗੜਾ ਕਰਦਾ ਹੈ। ਘਰਵਾਲੀ ਗੁੱਸੇ ਹੋ ਕੇ ਪੇਕੇ ਚਲੀ ਜਾਂਦੀ ਹੈ। ਜੋ ਘਰਵਾਲੀ ਦੇ ਪੇਕੇ ਸੀ ਉਹ ਆਜਮ ਨਗਰ ਦੇ ਪਿੰਡ ਝਲਕੀ ਦੇ ਵਿੱਚ ਸੀ। ਅਠਾਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਜੋ ਇਸ ਦੀ ਪਤਨੀ ਹੁੰਦੀ ਹੈ ਉਹ ਆਪਣੇ ਪੇਕੇ ਚਲੀ ਜਾਂਦੀ ਹੈ। ਹੁਣ ਵੀਹ ਨਵੰਬਰ ਆ ਜਾਂਦਾ ਹੈ ਤੇ ਵੀਹ ਨਵੰਬਰ ਨੂੰ ਜੋ ਸੁਖਮਾ ਦਾਸ ਹੁੰਦਾ ਹੈ ਇਹ ਆਪਣੇ ਸਹੁਰੇ ਜਾਂਦਾ ਆਪਣੀ ਘਰਵਾਲੀ ਦੇ ਕੋਲ ਤੇ ਉਸ ਨੂੰ ਕਹਿੰਦਾ ਕਿ ਮੈਥੋਂ ਗਲਤੀ ਹੋ ਗਈ, ਤੇਰੇ ਵਿੱਚ ਕੋਈ ਗਲਤੀ ਨਹੀਂ, ਤੂੰ ਬਿਲਕੁਲ ਸਹੀ ਹੈ, ਇਹ ਤਾਂ ਕੁਦਰਤੀ ਹੋ ਗਿਆ ਜੋ ਆਪਣਾ ਬੇਟਾ ਗੋਰਾ ਪੈਦਾ ਹੋ ਗਿਆ, ਤੂੰ ਇਸ ਗੱਲ ਦਾ ਬਿਲਕੁਲ ਫਿਕਰ ਨਾ ਕਰ, ਮੈਂ ਗਲਤੀ ਮੰਨਦਾ ਕਿ ਮੈਂ ਤੇਰੀ ਕੁੱਟਮਾਰ ਕੀਤੀ ਹੈ ਤੇ ਮੈਨੂੰ ਮਾਫ ਕਰ ਦੇ। ਹੁਣ ਸੁਖਮਾ ਦਾਸ ਇਸ ਘਰ ਦੇ ਵਿੱਚ ਰਹਿੰਦਾ, ਜਾਣੀ ਆਪਣੇ ਸਹੁਰਿਆਂ ਦੇ ਘਰੇ ਰਹਿੰਦਾ ਵੀਹ ਨਵੰਬਰ ਦੀ ਰਾਤ ਨੂੰ, ਤੇ ਇਹ ਇਕੱਠੇ ਹੀ ਇੱਕ ਕਮਰੇ ਦੇ ਵਿੱਚ ਪੈਂਦੇ ਨੇ ਸੁਖਮਾ ਦਾਸ ਤੇ ਮੌਸਮੀ ਦਾਸ, ਤੇ ਨਾਲ ਹੀ ਇਹਨਾਂ ਦਾ ਬੇਟਾ ਪਿਆ ਹੁੰਦਾ ਜਿਸ ਦੀ ਉਮਰ ਲਗਭਗ ਹੁਣ ਤਿੰਨ ਮਹੀਨੇ ਸੀ। ਤਾਂ ਹੁਣ ਜਦੋਂ ਇੱਕੀ ਨਵੰਬਰ ਦੋ ਹਜ਼ਾਰ ਪੱਚੀ ਦੀ ਸਵੇਰ ਹੁੰਦੀ ਹੈ ਤਾਂ ਜੋ ਇਹਨਾਂ ਦਾ ਬੇਟਾ ਹੁੰਦਾ ਉਹ ਉੱਚੀ ਉੱਚੀ ਰੋ ਰਿਹਾ ਹੁੰਦਾ ਹੈ। ਕਾਫੀ ਸਮਾਂ ਜਦੋਂ ਉਹ ਰੋਂਦਾ ਰਹਿੰਦਾ ਤਾਂ ਪਰਿਵਾਰ ਦੇ ਦੂਸਰੇ ਮੈਂਬਰਾਂ ਨੂੰ ਲੱਗਦਾ ਹੈ ਕਿ ਬੇਟਾ ਰੋ ਰਿਹਾ, ਕੋਈ ਉਸ ਨੂੰ ਚੁੱਪ ਕਿਉਂ ਨਹੀਂ ਕਰਵਾ ਰਿਹਾ। ਹੁਣ ਪਰਿਵਾਰ ਦੇ ਮੈਂਬਰ ਜਦੋਂ ਇਹਨਾਂ ਦੇ ਕਮਰੇ ਕੋਲ ਜਾਂਦੇ ਨੇ ਤੇ ਕਮਰੇ ਨੂੰ ਖੜਕਾਉਣ ਦੀ ਕੋਸ਼ਿਸ਼ ਕਰਦੇ ਆ, ਕਮਰਾ ਖੁੱਲ੍ਹ ਜਾਂਦਾ ਹੈ। ਕਮਰਾ ਖੋਲ੍ਹ ਕੇ ਜਦੋਂ ਅੰਦਰ ਦਾਖਲ ਹੁੰਦੇ ਨੇ ਤੇ ਜੋ ਮੰਜ਼ਰ ਦੇਖਦੇ ਨੇ ਉਹ ਬੜਾ ਹੀ ਭਿਆਨਕ ਮੰਜ਼ਰ ਹੁੰਦਾ ਹੈ, ਕਿਉਂਕਿ ਤਿੰਨ ਮਹੀਨਿਆਂ ਦਾ ਬੇਟਾ ਰੋ ਰਿਹਾ ਸੀ, ਪਰ ਉਸ ਦੇ ਨਾਲ ਉਸ ਦੀ ਮਾਂ ਮੌਸਮੀ ਦਾਸ ਦੀ ਖੂਨ ਨਾਲ ਲੱਥਪੱਥ ਹੋਈ ਲਾਸ਼ ਪਈ ਸੀ। ਜੋ ਸੁਖਮਾ ਦਾਸ ਸੀ ਉਹ ਇੱਥੋਂ ਫਰਾਰ ਹੋ ਚੁੱਕਿਆ ਸੀ। ਹੁਣ ਮੌਸਮੀ ਦਾਸ ਨੂੰ ਚੱਕ ਕੇ ਹਸਪਤਾਲ ਲਿਜਾਇਆ ਜਾਂਦਾ, ਪਰ ਜੋ ਡਾਕਟਰ ਹੁੰਦੇ ਆ ਇਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ।
ਦੇਖਿਆ ਜਾਂਦਾ ਕਿ ਮੌਸਮੀ ਦਾਸ ਦੇ ਪ੍ਰਾਈਵੇਟ ਪਾਰਟ ਦੇ ਉੱਤੇ ਸੁਖਮਾ ਦਾਸ ਨੇ ਚਾਕੂਆਂ ਦੇ ਨਾਲ ਵਾਰ ਕੀਤੇ ਹੋਏ ਸੀ। ਸ਼ਾਇਦ ਸੁਖਮਾ ਦਾਸ ਨੂੰ ਇਹ ਲੱਗ ਰਿਹਾ ਸੀ ਕਿ ਇਸ ਨੇ ਕਿਸੇ ਦੇ ਨਾਲ ਨਜਾਇਜ਼ ਸੰਬੰਧ ਬਣਾਇਆ, ਇਸੇ ਕਾਰਨ ਹੀ ਜੋ ਮੁੰਡਾ ਗਾ ਉਹ ਗੋਰਾ ਪੈਦਾ ਹੋਇਆਗਾ, ਨਹੀਂ ਤਾਂ ਮੈਂ ਵੀ ਕਾਲਾ ਤੇ ਮੇਰੀ ਘਰ ਵਾਲੀ ਵੀ ਕਾਲੀ ਆ, ਐਦਾਂ ਕਿਵੇਂ ਹੋ ਸਕਦਾ? ਹੁਣ ਪੁਲਿਸ ਆਉਂਦੀ ਹੈ, ਪੁਲਿਸ ਨੂੰ ਬੁਲਾਇਆ ਜਾਂਦਾ ਹੈ, ਪੁਲਿਸ ਤਫਤੀਸ਼ ਕਰਦੀ ਹੈ, ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ, ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ ਅਤੇ ਸੁਖਮਾ ਦਾਸ ਦੀ ਤਲਾਸ਼ ਕੀਤੀ ਜਾਂਦੀ ਹੈ। ਇਸ ਦਾ ਨੰਬਰ ਟਰੇਸ ਕੀਤਾ ਜਾਂਦਾ ਤੇ ਆਖਰ ਜੋ ਸੁਖਮਾ ਦਾਸ ਹੁੰਦਾ ਉਹ ਪੁਲਿਸ ਦੇ ਹੱਥ ਆ ਜਾਂਦਾ। ਹੁਣ ਪੁਲਿਸ ਇਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤਾਂ ਸੁਖਮਾ ਦਾਸ ਦੱਸਦਾ ਕਿ ਹਾਂ, ਮੈਂ ਹੀ ਆਪਣੀ ਘਰਵਾਲੀ ਦਾ ਕਤਲ ਕੀਤਾ, ਕਿਉਂਕਿ ਮੈਨੂੰ ਸ਼ੱਕ ਸੀ ਕਿ ਜੋ ਮੇਰੀ ਪਤਨੀ ਹੈ ਉਹਦੇ ਕਿਸੇ ਹੋਰ ਨਾਲ ਨਜਾਇਜ਼ ਸੰਬੰਧ ਨੇ, ਕਿਉਂਕਿ ਮੈਂ ਵੀ ਕਾਲਾ, ਮੇਰੀ ਘਰ ਵਾਲੀ ਵੀ ਕਾਲੀ, ਤਾਂ ਬੇਟਾ ਗੋਰਾ ਕਿਵੇਂ ਹੋ ਸਕਦਾ। ਮੈਂ ਇਸ ਬਾਰੇ ਨੈੱਟ ਤੇ ਸਰਚ ਵੀ ਕੀਤਾ, ਪਰ ਮੈਨੂੰ ਇਹੀ ਗੱਲ ਲੱਗੀ ਕਿ ਜੋ ਮੇਰੀ ਪਤਨੀ ਆ ਉਸਨੇ ਕਿਸੇ ਹੋਰ ਨਾਲ ਸੰਬੰਧ ਬਣਾਇਆ, ਇਸ ਕਾਰਨ ਹੀ ਜੋ ਮੁੰਡੇ ਦਾ ਰੰਗ ਆ ਉਹ ਗੋਰਾ ਗਾ, ਕਿਉਂਕਿ ਸਾਡੇ ਵਿੱਚੋਂ ਤਾਂ ਕੋਈ ਵੀ ਗੋਰਾ ਨਹੀਂ ਹੈ। ਤੇ ਸੁਖਮਾ ਦਾਸ ਨੇ ਇਹ ਵੀ ਦੱਸਿਆ ਕਿ ਪਹਿਲਾਂ ਮੈਨੂੰ ਇਸ ਗੱਲ ਦਾ ਬਿਲਕੁਲ ਵੀ ਸ਼ੱਕ ਨਹੀਂ ਸੀ, ਪਰ ਜਦੋਂ ਮੈਂ ਆਪਣੇ ਦੋਸਤਾਂ ਨੂੰ ਮਿਲਿਆ, ਆਪਣੇ ਆਂਢੀਆਂ ਗੁਆਂਢੀਆਂ ਨੂੰ ਮਿਲਿਆ, ਤਾਂ ਲੋਕਾਂ ਨੇ ਮੈਨੂੰ ਕਿਹਾ ਕਿ ਇਹ ਤਾਂ ਹੋ ਹੀ ਨਹੀਂ ਸਕਦਾ ਕਿ ਤੂੰ ਤੇ ਤੇਰੀ ਪਤਨੀ ਕਾਲੇ ਨੇ ਤੇ ਤੁਹਾਡਾ ਬੇਟਾ ਗੋਰਾ ਹੋ ਜੇ। ਇਹ ਜੋ ਸ਼ੱਕ ਸੀ ਇਹ ਸੁਖਮਾ ਦਾਸ ਦੇ ਅੰਦਰ ਭਰਦਾ ਗਿਆ ਤੇ ਉਹ ਜ਼ਹਿਰ ਬਣਦਾ ਗਿਆ ਤੇ ਉਸ ਨੂੰ ਆਪਣੀ ਪਤਨੀ ਉੱਤੇ ਰੋਜ਼-ਰੋਜ਼ ਸ਼ੱਕ ਹੁੰਦਾ ਗਿਆ ਕਿ ਇਸ ਨੇ ਹੀ ਕਿਸੇ ਦੇ ਨਾਲ ਨਜਾਇਜ਼ ਸੰਬੰਧ ਬਣਾਇਆ, ਉਸ ਕਾਰਨ ਹੀ ਜੋ ਇਹ ਬੇਟਾ ਗਾ ਇਹ ਗੋਰਾ ਪੈਦਾ ਹੋਇਆ। ਤਾਂ ਫਿਰ ਇਹ ਜਦੋਂ ਸ਼ੱਕ ਸੁਖਮਾ ਦਾਸ ਦੇ ਅੰਦਰ ਭਿਆਨਕ ਰੂਪ ਧਾਰਨ ਕਰ ਲੈਂਦਾ ਹੈ। ਸੁਖਮਾ ਦਾਸ ਨਿਗਾਹ ਵੀ ਰੱਖਦਾ ਆਪਣੀ ਪਤਨੀ ਤੇ, ਪਰ ਉਸ ਨੂੰ ਇਹੋ ਜਿਹਾ ਕੁਝ ਨਹੀਂ ਲੱਭਦਾ ਕਿ ਉਸ ਦੀ ਪਤਨੀ ਦੇ ਕਿਸੇ ਹੋਰ ਨਾਲ ਗੈਰ ਸੰਬੰਧ ਨੇ, ਨਜਾਇਜ਼ ਸੰਬੰਧ ਨੇ। ਤੇ ਫਿਰ ਉਹ ਆਪਣੀ ਪਤਨੀ ਨੂੰ ਕੁੱਟਦਾ ਗਾ ਕਿ ਕੁੱਟ ਕੇ ਮਨਾ ਲਾਂ, ਪਰ ਪਤਨੀ ਕਹਿੰਦੀ ਹੈ ਕਿ ਇਹੋ ਜਿਹੀ ਕੋਈ ਗੱਲ ਨਹੀਂ। ਕੁੱਟਣ ਤੋਂ ਬਾਅਦ ਪਤਨੀ ਗੁੱਸੇ ਹੋ ਜਾਂਦੀ ਹੈ ਤੇ ਆਪਣੇ ਪੇਕੇ ਚਲੀ ਜਾਂਦੀ ਹੈ ਤੇ ਸੁਖਮਾ ਦਾਸ ਨੂੰ ਲੱਗਦਾ ਕਿ ਇਸ ਨੂੰ ਤਾਂ ਮਾਰਨਾ ਹੀ ਹੋਵੇਗਾ, ਨਹੀਂ ਤਾਂ ਮੇਰੇ ਅੰਦਰ ਇਹ ਜੋ ਜਵਾਲਾ ਮੁਖੀ ਹੈ ਇਹ ਐਦਾਂ ਹੀ ਭੜਕਦਾ ਰਹੇਗਾ। ਤਾਂ ਇਹ ਵੀਹ ਨਵੰਬਰ ਨੂੰ ਆਪਣੇ ਸਹੁਰੇ ਜਾਂਦਾ ਹੈ ਤੇ ਇੱਕੀ ਨਵੰਬਰ ਦੀ ਸਵੇਰ ਨੂੰ ਜਦੋਂ ਪਰਿਵਾਰ ਵਾਲੇ ਗੇਟ ਖੋਲ੍ਹਦੇ ਆ ਤਾਂ ਉਹ ਦੇਖਦੇ ਨੇ ਕਿ ਜੋ ਮੌਸਮੀ ਦਾਸ ਹੁੰਦੀ ਹੈ ਉਸ ਦਾ ਚਾਕੂ ਮਾਰ ਕੇ ਇਸ ਨੇ ਕਤਲ ਕਰ ਦਿੱਤਾ ਸੀ। ਉਸ ਦੇ ਪ੍ਰਾਈਵੇਟ ਪਾਰਟ ਤੇ ਵੀ ਚਾਕੂਆਂ ਦੇ ਨਾਲ ਵਾਰ ਕੀਤੇ ਹੋਏ ਸੀ। ਹੁਣ ਪੁਲਿਸ ਨੇ ਸੁਖਮਾ ਦਾਸ ਨੂੰ ਗ੍ਰਿਫਤਾਰ ਕਰ ਲਿਆ। ਦੇਖਣਾ ਹੋਵੇਗਾ ਕਿ ਜਦੋਂ ਇਸ ਉੱਪਰ ਕਿ ਅਦਾਲਤ ਵਿੱਚ ਕੇਸ ਚੱਲੇਗਾ ਤਾਂ ਅਦਾਲਤ ਵੱਲੋਂ ਇਸ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਬੰਦੇ ਨੂੰ ਆਪਣੀ ਪਤਨੀ ਉੱਤੇ ਸ਼ੱਕ ਹੋ ਗਿਆ। ਸ਼ੱਕ ਦਾ ਵੱਡਾ ਕਾਰਨ ਉਸ ਦੇ ਦੋਸਤ, ਆਸੇ-ਪਾਸੇ ਦੇ ਲੋਕ, ਜਿਨ੍ਹਾਂ ਨੇ ਉਸ ਦੇ ਅੰਦਰ ਜ਼ਹਿਰ ਭਰ ਦਿੱਤਾ ਕਿ ਤੇਰੀ ਪਤਨੀ ਦੇ ਕਿਤੇ ਹੋਰ ਸੰਬੰਧ ਹੋ ਸਕਦੇ ਆ, ਕਿਉਂਕਿ ਤੇਰਾ ਬੇਟਾ ਗੋਰਾ ਪੈਦਾ ਹੋਵੇ ਤਾਂ ਹੋ ਹੀ ਨਹੀਂ ਸਕਦਾ, ਕਿਉਂਕਿ ਤੂੰ ਵੀ ਕਾਲਾ ਤੇ ਤੇਰੀ ਘਰ ਵਾਲੀ ਵੀ ਕਾਲੀ ਆ, ਐਦਾਂ ਤਾਂ ਸੰਭਵ ਹੀ ਨਹੀਂ। ਇਹ ਜੋ ਸ਼ੱਕ ਸੀ ਸੁਖਮਾ ਦਾਸ ਦੇ ਅੰਦਰ ਪਲਦਾ ਰਿਹਾ ਤੇ ਸ਼ੱਕ ਨੇ ਭਿਆਨਕ ਰੂਪ ਲੈ ਲਿਆ, ਜਿਸ ਦੇ ਕਾਰਨ ਸੁਖਮਾ ਦਾਸ ਨੇ ਆਪਣੀ ਚੰਗੀ ਭਲੀ ਚੱਲਦੀ ਜ਼ਿੰਦਗੀ ਨਰਕ ਬਣਾ ਲਈ, ਆਪਣੀ ਪਤਨੀ ਨੂੰ ਮਾਰ ਦਿੱਤਾ ਤੇ ਹੁਣ ਇਸ ਦੀ ਜੋ ਰਹਿੰਦੀ ਜ਼ਿੰਦਗੀ ਆ ਉਹ ਸ਼ਾਇਦ ਜੇਲ੍ਹ ਦੇ ਵਿੱਚ ਹੀ ਕਟੇਗੀ। ਸੋ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਸ਼ੱਕ ਕਦੇ ਵੀ ਪੈਦਾ ਹੋ ਸਕਦਾ ਹੈ, ਕਿਤੇ ਵੀ ਪੈਦਾ ਹੋ ਸਕਦਾ ਹੈ, ਪਰ ਇਸ ਸ਼ੱਕ ਨੂੰ ਬਹਿ ਕੇ ਹੱਲ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਤੇ ਜੇ ਤੁਹਾਡੇ ਪਾਰਟਨਰ ਨੂੰ ਤੁਹਾਡੇ ਉੱਤੇ ਸ਼ੱਕ ਹੁੰਦਾ ਹੈ ਤਾਂ ਉਸ ਦੀ ਤਸੱਲੀ ਕਰਵਾਉਣੀ ਵੀ ਤੁਹਾਡਾ ਫਰਜ਼ ਬਣਦਾ ਹੈ ਕਿ ਉਸ ਦੇ ਅੰਦਰ ਜੋ ਸ਼ੱਕ ਹੈ ਉਹ ਖਤਮ ਹੋ ਸਕੇ, ਨਹੀਂ ਤਾਂ ਫਿਰ ਇਹ ਚੀਜ਼ਾਂ ਬੜਾ ਭਿਆਨਕ ਰੂਪ ਲੈ ਲੈਂਦੀਆਂ, ਜਿਵੇਂ ਇਸ ਕੇਸ ਦੇ ਵਿੱਚ ਹੋਇਆ। ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ? ਤੁਸੀਂ ਕੀ ਸੋਚਦੇ ਹੋ ਕਿ ਸੁਖਮਾ ਦਾਸ ਤੇ ਜੋ ਮੌਸਮੀ ਦਾਸ ਸੀ ਦੋਨੋਂ ਕਾਲੇ ਸੀ, ਉਹਨਾਂ ਦਾ ਬੇਟਾ ਗੋਰਾ ਪੈਦਾ ਹੋ ਸਕਦਾ ਜਾਂ ਨਹੀਂ ਹੋ ਸਕਦਾ? ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।